ਵਾਰ ਦਸਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੌੜੀ ਪਹਿਲੀ। ਭਗਤਾਂ ਦੀ ਕਥਾ। ਧਰੂਹ ਭਗਤ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਉ ਕੁਛੜ ਲੀਤਾ, ਬਾਹੋਂ ਪਕੜੇ ਉਠਾ ਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਡੱਡੋ ਲੇਕਾ ਮਾਂ ਪੁੱਛੈ, ਤੂੰ ਸਵਾਣੀ ਹੈ ਕਿ ਸੁਰੀਤਾ? ਸਵਾਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜਤਾ। ਕਿਸ ਉਦਮ ਤੇ ਰਾਜ ਮਿਲੇ, ਸਤਰੋ ਦੇ ਤੇ ਸਭ ਹੋਵਣ ਮੀਤਾ। ਪਰਮੇਸ਼ਰ ਆਰਾਧੀਐ, ਜਿੰਦੂ ਹੋਈਐ ਪਤਿਤ ਪੁਨੀਤਾ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨਿ ਉਪਦੇਸਿਆ, ਨਾਉ ਨਿਧਾਨ ਅਮਿਓ ਰਸ ਪੀਤਾ। ਪਿੱਛੋਂ ਰਾਜੇ ਸੱਦਿਆ, ਅਬਚਲ ਰਾਜ ਕਰੋ ਨਿਤ ਨੀਤਾ। ਹਾਰ ਚਲੇ ਗੁਰਮੁਖ ਜਗ ਜੀਤਾ। ਪੌੜੀ ਦੂਜੀ। ਪ੍ਰਹਲਾਦ ਭਗਤ। ਘਰ ਹਰਨਾਕਸ਼ ਦੈਤ ਦੇ, ਕੱਲਰ ਕਵਲ ਭਗਤ ਪ੍ਰਹਲਾਦ। ਪੜਨ ਪਟਾਇਆ ਚਾਟ ਸਾਲ, ਪਾਂਦੇ ਚਿੱਤ ਹੋਆ ਅਹਿਲਾਦ। ਸਿਮਰੈ ਮਨ ਵਿੱਚ ਰਾਮ ਨਾਮ, ਗਾਵੈ ਸ਼ਬਦ ਅਨਾਹਦ ਨਾਦ। ਭਗਤ ਕਰਨ ਸਭ ਚਾਟੜੈ, ਪਾਂਦੇ ਹੋਏ ਰਹੇ ਵਿਸਮਾਦ। ਰਾਜੇ ਪਾਸ ਰੁਆਇਆ, ਦੋਖੀ ਦੈਤ ਵਧਾਇਆ ਵਾਦ। ਜਲ ਅਗਨੀ ਵਿੱਚ ਘੱਤਿਆ, ਜਲੈ ਨ ਡੂਬੈ ਗੁਰ ਪ੍ਰਸਾਦ। ਕੱਢ ਖੜਗ ਸਦ ਪੁੱਛਿਆ, ਕੌਣ ਸੋ ਤੇਰਾ ਹੈ ਉਸਤਾਦ? ਥੰਮ ਪਾੜ ਪ੍ਰਗਟਿਆ, ਨਰਸਿੰਘ ਰੂਪ ਅਨੂਪ ਅਨਾਦ। ਬੇਮੁਖ ਪਕੜ ਪਛਾੜਿਅਨ, ਸੰਤ ਸਹਾਈ ਆਦ ਜੁਗਾਦ। ਜੈ ਜੈਕਾਰ ਕਰਨ ਬ੍ਰਹਮਾਦ। ਪੌੜੀ ਤੀਜੀ। ਰਾਜਾ ਬਲ। ਬਲ ਰਾਜਾ ਘਰ ਆਪਣੇ, ਅੰਦਰ ਬੈਠਾ ਜਗ ਕਰਾਵੈ। ਬਾਵਣ ਰੂਪੀ ਆਇਆ, ਚਾਰ ਵੇਦ ਮੁਖ ਪਾਠ ਸੁਣਾਵੈ। ਰਾਜੇ ਅੰਦਰ ਸੱਦਿਆ, ਮੰਗ ਸੁਆਮੀ ਜੋ ਤੁਧ ਭਾਵੈ। ਆਛਲ ਛਲਣ ਤੁਧ ਆਇਆ, ਸ਼ੁਕਰ ਪ੍ਰੋਹਤ ਕਹਿ ਸਮਝਾਵੈ।
ਕਰੋਂ ਅਢਾਈ ਧਰਤ ਮੰਗ, ਪਿਛੋਂ ਦੇ ਤ੍ਰਿ ਲੋ ਨ ਮਾਵੈ। ਦੋਏ ਕਰਵਾਂ ਕਰ ਤਿੰਨ ਲੋ, ਬਲ ਰਾਜਾ ਲੈ ਮਗਰ ਬਨਾਵੈ। ਬਲ ਛਲ ਆਪ ਛਲਾਇਨ, ਹੋਏ ਦਿਆਲ ਮਿਲੈ ਗਲ ਲਾਵੈ। ਦਿੱਤਾ ਰਾਜ ਪਤਾਲ ਦਾ, ਹੋਏ ਅਧੀਨ ਭਗਤ ਜਸ ਗਾਵੈ। ਹੋਏ ਦਰਵਾਨ ਮਹਾ ਸੁਖ ਪਾਵੈ। ਪੌੜੀ ਚੌਥੀ। ਅੰਬਰੀਕ ਭਗਤ। ਅੰਬਰੀਕ ਮੋਹਿ ਵਰਤ ਹੈ, ਰਾਤ ਪਈ ਦੁਰਬਾਸਾ ਆਇਆ। ਪੀੜਾ ਉਹ ਉਪਾਰਣਾ, ਉਹ ਉਠ ਨਾਵਣ ਨਦੀ ਸਦਾਇਆ। ਚਰਨ ਓਦਕ ਲੈ ਪੋਖਿਆ, ਉਹ ਸਰਾਪ ਦੇਣ ਨੂੰ ਧਾਇਆ। ਚੱਕਰ ਸੁਦਰਸ਼ਨ ਕਾਲ ਰੂਪ ਹੋਏ, ਪੇਹਾਵਲ ਗਰਭ ਗਵਾਇਆ। ਬਾਹਮਣ ਭੰਨਾ ਜਿਉ ਲੈ, ਰਖਣਾ ਹੰਗਣ ਦੇਵ ਸੁਭਾਇਆ। ਇੰਦਰ ਲੋਕ ਸਿਵ ਲੋਕ ਤਜ, ਬ੍ਰਹਮ ਲੋਕ ਬੈਕੁੰਠ ਤਜਾਇਆ। ਦੇਵਤਿਆਂ ਭਗਵਾਨ ਸਣ, ਸਿੱਖ ਦੇ ਸਭਨਾ ਸਮਝਾਇਆ। ਆਏ ਪਿਆ ਸਰਣਾਗਤੀ, ਮਾਰੀ ਦਾ ਅਮਰੀਕ ਛੁਡਾਇਆ। ਭਗਤ ਵਛਲ ਜਗ ਬਿਰਦ ਸਦਾਇਆ। ਪੌੜੀ ਪੰਜਵੀਂ। ਰਾਜਾ ਜਨਕ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਦੇਵ ਲੋਕ ਨੂੰ ਚੱਲਿਆ, ਗਣ ਗੰਧਰਬ ਸਭਾ ਸੁਖਵਾਸੀ। ਜਮਪੁਰ ਗਿਆ ਪੁਕਾਰ ਸੁਣ, ਮਿਲ ਲਾਵਣ ਜੀ ਨਰਕ ਨਿਵਾਸੀ। ਧਰਮ ਰਾਏ ਨੋ ਆਖਿਓਨ, ਸਭਨਾ ਦੀ ਕਰ ਬੰਦ ਖਲਾਸੀ। ਕਰੇ ਬੇਨਤੀ ਧਰਮ ਰਾਏ, ਹਉ ਸੇਵਕ ਠਾਕੁਰ ਅਬਿਨਾਸੀ। ਗਹਿਣੇ ਧਰਿਓਨ ਇਕ ਨਾਉ, ਪਾਪਾਂ ਨਾਲ ਕਰੈ ਨਿਰਜਾਸੀ। ਪਾ ਸੰਗ ਪਾਪ ਨਾ ਪੁੱਜਣੀ, ਗੁਰਮੁਖ ਨਾਉ ਅਤੁਲ ਨ ਤੁਲਾਸੀ। ਨਰਕੋਂ ਛੁਟੇ ਜੀ ਜੰਤ, ਕੱਟੀ ਗਲੋਂ ਸਿਲਕ ਜਮ ਫਾਸੀ। ਮੁਕਤ ਜੁਗਤ ਨਾਵੇਂ ਦੀ ਦਾਸੀ। ਪੌੜੀ ਛੇਵੀਂ। ਹਰੀ ਚੰਦ ਤੇ ਤਾਰਾ ਰਾਣੀ, ਸੁਖ ਰਾਜੇ ਹਰੀ ਚੰਦ ਘਰ। ਨਾਰ ਸੁਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ। ਰਾਤੀ ਜਾਏ ਸੁਣੈ ਗੁਰਬਾਣੀ। ਪਿਛੈ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਵਿਹਾਣੀ। ਰਾਣੀ ਦਿਸ ਨਾ ਆਵਈ, ਮਨ ਵਿੱਚ ਵਰਤ ਗਈ ਹੈ ਰਾਣੀ। ਹੋਰ ਤੇ ਰਾਤੀ ਉੱਠ ਕੇ ਚਲਿਆ ਪਿਛੈ ਤਰਲ ਜਵਾਨੀ।
ਰਾਣੀ ਪੌਂਤੀ ਸੰਗਤੀ, ਰਾਜੇ ਖੜੀ ਖੜਾਓ ਨਿਸ਼ਾਨੀ। ਸਾਧ ਸੰਗਤ ਆਰਾਧਿਆ, ਜੋੜੀ ਜੁੜੀ ਖੜਾਓ ਪੁਰਾਣੀ। ਰਾਜੇ ਡੇਠਾ ਚਲਤ ਇਹੋ, ਇਹ ਖੜਾਵ ਹੈ ਚੋਜ ਵਿਡਾਣੀ। ਸਾਧ ਸੰਗਤ ਵਿਟੋਂ ਕੁਰਬਾਣੀ। ਪੌੜੀ ਸਤਵੀਂ ਬਿਦਰ ਅਤੇ ਦੁਰਯੋਧਨ। ਆਇਆ ਸੁਣਿਆ ਬਿਦਰ ਦੇ, ਬੋਲੇ ਦੁਰਯੋਧਨ ਹੋਏ ਰੁੱਖਾ। ਘਰ ਅਸਾਡੇ ਛੱਡ ਕੇ, ਗੋਲੇ ਦੇ ਕਰ ਜਾਹੇ ਕੇ ਸੁਖਾ। ਭੀਖਮ ਦੋਣਾ ਕਰਨ ਤਾਜਾ, ਸਭਾ ਸਿੰਗਾਰ ਵੱਡੇ ਮਾਨੁਖਾ। ਝੁੰਗੀ ਜਾਏ ਵਲਾਇ ਸਭਨਾ ਦੇ ਜੀ ਅੰਦਰ ਧੋਖਾ। ਹੱਸ ਬੋਲੇ ਭਗਵਾਨ ਜੀ, ਸੁਣਿਓ ਰਾਜਾ ਹੋਏ ਸਨਮੁਖਾ। ਤੇਰੇ ਭਾਉ ਨ ਦੇਸਾਈ, ਮੇਰੇ ਨਾਹੀ ਅਵਦਾ ਦੁਖਾ। ਭਾਉ ਜਵੇਹਾ ਬਿਦਰ ਦੇ, ਹੋਰਾਂ ਦੇ ਚਿਤ ਚਾਉ ਨਾ ਚੁੱਖਾ। ਗੋਬਿੰਦ ਭਾਉ ਭਗਤ ਦਾ ਭੁੱਖਾ। ਪੌੜੀ ਅੱਠਵੀਂ ਦ੍ਰੋਪਦੀ। ਅੰਦਰ ਸਭਾ ਦੁਸਾਸਣੈ, ਮੱਥੇ ਵਾਲ ਦ੍ਰੋਪਦੀ ਆਂਦੀ। ਦੂਤਾਂ ਨੂੰ ਫਰਮਾਇਆ, ਨੰਗੀ ਕਰੋ ਪੰਜਾਲੀ ਬਾਂਦੀ। ਪੰਜੇ ਪਾਂਡੋ ਦੇ ਵੇਖਦੇ, ਔਕਟ ਰੁੱਧੀ ਨਾਰ ਜਿਨ੍ਹਾਂ ਦੀ। ਆਖੀ ਮੀਟ ਧਿਆਨ ਧਰ, ਹਾਹਾ ਕ੍ਰਿਸ਼ਨ ਕਰੈ ਬਿਲ ਲਾਂਦੀ। ਕੱਪੜ ਕੋਟ ਉਸਾਰਿਓ ਨਾ, ਥਕੇ ਦੂਤ ਨ ਪਾਰ ਵਸਾਂਦੀ। ਹੱਥ ਮਰੋੜਨ ਸਿਰ ਧੁੰਨਣ, ਪਛੋਤਾਨ ਕਰੈ ਜਾਇ ਜਾਂਦੀ। ਘਰ ਆਈ ਠਾਕੁਰ ਮਿਲੇ, ਪੈਜ ਰਹੀ ਬੋਲੇ ਸਰਮਾਂਦੀ। ਨਾਥ ਅਨਾਥਾਂ ਬਾਣ ਧੁਰਾਂ ਦੀ। ਪੌੜੀ ਨੌਵੀਂ ਸੁਦਾਮਾ ਭਗਤ। ਬਿਪ ਸੁਦਾਮਾ ਦਾਲ ਦੀ, ਬਾਲ ਸਖਾਈ ਮਿੱਤਰ ਸਦਾਈ। ਲਾਗੂ ਹੋਈ ਬਾਹਮਣੀ, ਮਿਲ ਜਗਦੀਸ਼ ਦਲਿੱਦਰ ਗਵਾਏ। ਚੱਲਿਆ ਗਣਦਾ ਗਟੀਆਂ, ਕਿਉ ਕਰ ਜਾਈਐ ਕੌਣ ਮਿਲਾਏ। ਪਉਤਾ ਨਗਰ ਦਵਾਰਕਾ, ਸਿੰਘ ਦਵਾਰ ਖਲੋਤਾ ਜਾਏ। ਦੂਰੋਂ ਦੇਖ ਡੰਡੋਤ ਕਰ, ਸਾਡੇ ਸਿੰਘਾਸਣ ਹਰ ਜੀ ਆਏ।
ਪਹਿਲੇ ਦੇ ਪਰਦਖਣਾ, ਪੈਰੀਂ ਪੈ ਕੇ ਲੈ ਗਲ ਲਾਏ। ਚਰਨੋਦਕ ਲੈ ਪੈਰ ਧੋਏ, ਸਿੰਘਾਸਣ ਉੱਤੇ ਬੈਠਾਏ। ਪੁੱਛੇ ਕੁਸ਼ਲ ਪਿਆਰ ਕਰ, ਗੁਰ ਸੇਵਾ ਦੀ ਕਥਾ ਸੁਣਾਈ। ਲੈ ਕੇ ਤੰਦੁਲ ਚੱਬਿਓਨ, ਵਿਦਾ ਕਰੇ ਅੱਗੇ ਪਹੁੰਚਾਏ। ਚਾਰ ਪਦਾਰਥ ਸਭ ਕੁਛ ਪਠਾਏ। ਪੌੜੀ ਦਸਵੀਂ। ਜੈ ਦਿਓ ਭਗਤਾ ਪ੍ਰੇਮ ਭਗਤ ਜੈ ਦਿਓ ਕਰ, ਗੀਤ ਗੋਵਿੰਦ ਸਹਿਜ ਧੁਨ ਗਾਵੈ। ਲੀਲਾ ਚਲਤ ਵਖਾਣਦਾ, ਅੰਤਰ ਜਾਮੀ ਠਾਕੁਰ ਭਾਵੈ। ਅੱਖਰ ਇੱਕ ਨ ਆਵੜੇ, ਪੁਸਤਕ ਭੰਨ ਸੰਧਿਆ ਕਰ ਆਵੈ। ਗੁਣ ਨਿਧਾਨ ਕਰ ਆਏ ਕੈ, ਭਗਤ ਰੂਪ ਲੇਖ ਲੇਖ ਬਣਾਵੈ। ਅੱਖਰ ਪੜ ਪ੍ਰਤੀਤ ਕਰ, ਹੋਏ ਵਿਸਮਾਦ ਨ ਅੰਗ ਸਮਾਵੈ। ਵੇਖੈ ਜਾਏ ਉਜਾੜ ਵਿੱਚ, ਬਿਰਹ ਇੱਕ ਆਚਰਜ ਸੁਹਾਵੈ। ਗੀਤ ਗੋਵਿੰਦ ਸੰਪੂਰਣੋ, ਪਤ ਪਤ ਲਿਖਿਆ ਅੰਤ ਨ ਪਾਵੈ। ਭਗਤ ਹੇਤ ਪਰਗਾਸ ਕਰ, ਹੋਏ ਦਿਆਲ ਮਿਲੈ ਗਲ ਲਾਵੈ। ਸੰਤ ਅਨੰਤ ਨ ਭੇਦ ਗਣਾਵੈ। ਪੌੜੀ ਗਿਆਰ੍ਹਵੀਂ। ਨਾਮ ਦੇਵਾ ਭਗਤ ਕੰਮ ਕਿਤੇ ਪਿਓ ਚੱਲਿਆ, ਨਾਮ ਦੇਉ ਨੂੰ ਆਖ ਸਦਾਇਆ। ਠਾਕਰ ਦੀ ਸੇਵਾ ਕਰੀ, ਦੁੱਧ ਪਿਆਵਣ ਕੈ ਸਮਝਾਇਆ। ਨਾਮ ਦੇਉ ਇਸ਼ਨਾਨ ਕਰ, ਕਪਲ ਗਾਏ ਦੋਹੇ ਕੈ ਲੈ ਆਇਆ। ਠਾਕਰ ਨੋ ਨਵਾਲ ਕੈ, ਚਰਨੋਦਕ ਲੈ ਤਿਲਕ ਚੜਾਇਆ। ਹੱਥ ਜੋੜ ਬਿਨਤੀ ਕਰੈ, ਦੁੱਧ ਪੀਹੋ ਜੀ ਗੋਬਿੰਦ ਰਾਇਆ। ਨਿਹਚੋ ਕਰ ਆਰਾਧਿਆ, ਹੋਏ ਦਿਆਲ ਦਰਸ ਦਿਖਲਾਇਆ। ਭਰੀ ਕਟੋਰੀ ਨਾਮ ਦੇਵ, ਲੈ ਠਾਕਰ ਨੂੰ ਦੁੱਧ ਪਿਆਇਆ। ਗਾਏ ਮੂਈ ਜਵਾਲਿਓਨ, ਨਾਮ ਦੇਵ ਦਾ ਛਪਰ ਛਾਇਆ। ਫੇਰ ਦੇਹੋਰਾ ਰਖਿਓਨ, ਚਾਰ ਵਰਨ ਲੈ ਪੈਰੀਂ ਪਾਇਆ। ਭਗਤ ਜਨਾਂ ਦਾ ਕਰੇ ਕਰਾਇਆ।
ਪੌੜੀ ਬਾਰ੍ਹਵੀਂ। ਨਾਮਦੇਵ ਅਤੇ ਤ੍ਰਿਲੋਚਨ। ਦਰਸ਼ਨ ਦੇਖਣ ਨਾਮਦੇਵ, ਭਲਕੇ ਉਠ ਤਰਲੋਚਨ ਆਵੈ। ਭਗਤ ਕਰਨ ਮਿਲ ਦੋਇ ਜਣੇ, ਨਾਮਦੇਉ ਹਰ ਚਲਤ ਸੁਣਾਵੈ। ਮੇਰੀ ਭੀ ਕਰ ਬੇਨਤੀ, ਦਰਸ਼ਨ ਦੇਖਾਂ ਜੇ ਤਿਸ ਭਾਵੈ। ਠਾਕਰ ਜੀ ਨੂੰ ਪੁੱਛੇ ਉਸ, ਦਰਸ਼ਨ ਕਿਵੇਂ ਤਰਲੋਚਨ ਪਾਵੈ। ਹੱਸ ਕੇ ਠਾਕਰ ਬੋਲਿਆ, ਨਾਮਦੇਉ ਨੂੰ ਕਹਿ ਸਮਝਾਵੈ। ਹੱਥ ਨ ਆਵੈ ਭੇਟ ਸੋ, ਤੁ ਤਰਲੋਚਨ ਮੈਂ ਮੋਹਿ ਲਾਵੈ। ਹਉ ਹਦੀਨ ਹਾਂ ਭਗਤ ਦੇ, ਪਹੁੰਚ ਨ ਹੰਗਾ ਭਗਤੀ ਦਾਵੈ। ਹੋਏ ਵਿਚੋਲਾ ਆਣ ਮਿਲਾਵੈ। ਪੌੜੀ ਤੇਰ੍ਹਵੀਂ। ਧੰਨਾ ਅਤੇ ਬ੍ਰਾਹਮਣ। ਬ੍ਰਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੈ। ਧੰਨੈ ਡਿਠਾ ਚਲਤ ਇਹੋ, ਪੂਛੈ ਬਾਮਣ ਆਗ ਸੁਣਾਵੈ। ਠਾਕਰ ਦੀ ਸੇਵਾ ਕਰੈ, ਜੋ ਇੱਛੈ ਸੋਈ ਫਲ ਪਾਵੈ। ਧੰਨਾ ਕਰਦਾ ਜੋਦੜੀ, ਮੈਂ ਪੇ ਦੇ ਇੱਕ ਜੇ ਤੁਧ ਭਾਵੈ। ਪੱਥਰ ਇੱਕ ਲਪੇਟ ਕਰ, ਦੇ ਧੰਨੇ ਨੋ ਗੈਲ ਛਡਾਵੈ। ਠਾਕਰ ਨੋ ਨਵਾਲ ਕੈ, ਸ਼ਾਹੇ ਰੋਟੀ ਲੈ ਭੋਗ ਚੜਾਵੈ। ਹੱਥ ਜੋੜ ਮਿੰਨਤ ਕਰੈ, ਪੈਰੀਂ ਪੈ ਪੈ ਬਹੁਤ ਮਨਾਵੈ। ਹਉ ਵੀ ਮੋਹ ਨਾ ਜੁਠਾਲਸਾਂ, ਤੂੰ ਰੁੱਠਾ ਮੈਂ ਕਿਉ ਨ ਸੁਖਾਵੈ। ਗੋਸਾਈ ਪਰਤੱਖ ਹੋਏ, ਰੋਟੀ ਖਾਏ ਸ਼ਾਹੇ ਮੁਹਿ ਲਾਵੈ। ਭੋਲਾ ਭਾਉ ਗੋਬਿੰਦ ਮਿਲਾਵੈ। ਪੌੜੀ ਚੌਦ੍ਹਵੀਂ। ਬੈਣੀ ਭਗਤ। ਗੁਰਮੁਖ ਬੈਣੀ ਭਗਤ ਕਰ, ਜਾਏ ਇਕਾਂਤ ਬਹਿ ਲਿਵ ਲਾਵੈ। ਕਰਮ ਕਰੈ ਅਧਿ ਆਤਮੀ, ਹੋਰ ਕਿਸੈ ਨ ਅਲਖ ਲਖਾਵੈ। ਘਰ ਆਇਆ ਜਾਂ ਪੁੱਛੀਐ, ਰਾਜ ਦਵਾਰ ਗਿਆ ਆ ਲਾਵੈ। ਘਰ ਸਭ ਵਥੂ ਮੰਗੀਆਂ, ਵਲਛਲ ਕਰਕੇ ਝੱਤ ਲੰਘਾਵੈ। ਵੱਡਾ ਸਾਂਗ ਵਰਤਦਾ, ਉਹ ਇੱਕ ਮਨ ਪਰਮੇਸ਼ਰ ਧਿਆਵੈ। ਪੈ ਸਵਾਰੈ ਭਗਤ ਦੀ, ਰਾਜਾ ਹੋਇ ਕੈ ਕਰ ਚਲੇ ਆਵੈ। ਦੇ ਦਲਾਸਾ ਤੋਸਿਕੈ, ਅਣਗਣਤੇ ਖਰਚੀ ਪਹੁੰਚਾਵੈ।
ਉਥੋਂ ਆਇਆ ਭਗਤ ਪਾਸ, ਹੋਏ ਦਿਆਲ ਹੇਤ ਉਪਜਾਵੈ। ਭਗਤ ਜਨਾ ਜੈਕਾਰ ਕਰਾਵੈ। ਪੌੜੀ ਪੰਦਰਵੀਂ। ਕਬੀਰ ਅਤੇ ਰਾਮਾਨੰਦ ਹੋਏ ਬਿਰਕਤ ਬਨਾਰਸੀ, ਰਹਿੰਦਾ ਰਾਮਾਨੰਦ ਗੁਸਾਈ। ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਾਵਣ ਤਾਈ। ਅੱਗੋਂ ਹੀ ਦੇ ਜਾਏ ਕੈ ਲੰਮਾ ਪਿਆ ਕਬੀਰ ਤਥਾਈ। ਪੈਰੀਂ ਟੁੰਬ ਉਠਾ ਲਿਆ, ਬੋਲੋ ਰਾਮ ਸਿੱਖ ਸਮਝਾਈ। ਜਿਉ ਲੋਹਾ ਪਾਰਸ ਸੁਹੈ, ਚੰਦਨ ਵਾਸ ਨਿੰਮ ਮਹਿਕਾਈ। ਪਸ਼ੂ ਪਰੇਤੋਂ ਦੇਵ ਕਰ, ਪੂਰੇ ਸਤਿਗੁਰ ਦੀ ਵਡਿਆਈ। ਆਚਰਜ ਨੂੰ ਆਚਰਜ ਮਿਲੈ, ਵਿਸਮਾਦੈ ਵਿਸਮਾਦ ਮਿਲਾਈ। ਝਰਨਾ ਝਰਦਾ ਨਿਚਰਹੁ, ਗੁਰਮੁਖ ਬਾਣੀ ਅਕੜ ਕੜਾਈ। ਰਾਮ ਕਬੀਰੈ ਭੇਦ ਨਾ ਭਾਈ। ਪੌੜੀ ਸੋਲ੍ਹਵੀਂ। ਸੈਣ ਨਾਈ। ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਪ੍ਰੇਮ ਭਗਤ ਰਾਤੀ ਕਰੈ, ਭਲਕੈ ਰਾਜ ਦੁਆਰੈ ਜਾਈ। ਆਏ ਸੰਤ ਪਰਾਹੁਣੇ, ਕੀਰਤਨ ਹੋਆ ਰੈਣ ਸਬਾਈ। ਛੱਡ ਨ ਸਕੈ ਸੰਤ ਜਨ, ਰਾਜ ਦਵਾਰ ਨ ਸੇਵ ਕਮਾਈ। ਸੈਨ ਰੂਪ ਹਰ ਜਾਇ ਕੈ, ਆਇਆ ਰਾਣੇ ਨੂੰ ਰਿਝਾਈ। ਸਾਧ ਜਨਾਂ ਨੂੰ ਵਿਦਾ ਕਰ, ਰਾਜ ਦੁਆਰ ਗਿਆ ਸਰਮਾਈ। ਰਾਣੇ ਦੂਰੋਂ ਸੱਦ ਕੈ, ਗਲੋਂ ਕਵਾਏ ਖੋਲ ਪਹਿਨਾਈ। ਵਸ ਕੀਤਾ ਹਉ ਤੁਧ ਅੱਜ, ਬੋਲੇ ਰਾਜਾ ਸੁਣੇ ਲੁਕਾਈ। ਪ੍ਰਗਟ ਕਰੇ ਭਗਤ ਵਡਿਆਈ। ਪੌੜੀ ਸਤਾਰਵੀਂ। ਰਵਿਦਾਸ ਭਗਤ। ਭਗਤ ਭਗਤ ਜਗ ਵੱਜਿਆ, ਚੌ ਚੱਕਾਂ ਦੇ ਵਿੱਚ ਅਮਰੇਟਾ। ਪਾਣਾ ਗੰਢ ਰਾਹ ਵਿੱਚ, ਕੁੱਲਾ ਧਰਮ ਢੋਏ ਢੋਰ ਸਮੇਟਾ। ਜਿਉ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ। ਚੌ ਵਰਨਾ ਉਪਦੇਸ਼ ਦਾ, ਗਿਆਨ ਧਿਆਨ ਕਰ ਭਗਤ ਸੇਟਾ। ਨਾਵਣ ਆਇਆ ਸੰਗ ਮਿਲ, ਬਨਾਰਸ ਕਰ ਗੰਗਾ ਥੇਟਾ।
ਕੱਢ ਕਸੀਰਾ ਸੌਂਪਿਆ। ਰਵਿਦਾਸੈ ਗੰਗਾ ਦੀ ਭੇਟਾ। ਲੱਗਾ ਪੁਰਬ ਅਪੀਚ ਦਾ, ਡਿਠਾ ਚਲਤ ਅਚਰਜ ਅਮੇਟਾ। ਲਿਆ ਕਸੀਰਾ ਹੱਥ ਕੱਢ, ਸੂਤ ਇਕ ਜਿਉ ਤਾਣਾ ਪੇਟਾ। ਭਗਤ ਜਨਾ ਹਰ ਮਾ ਪਿਓ ਬੇਟਾ। ਪੌੜੀ ਅਠਾਰਵੀਂ। ਅਹਿਲਿਆ ਅਤੇ ਗੌਤਮ। ਗੌਤਮ ਨਾਰ ਅਹਿਲਿਆ, ਤੇਹਨੋ ਦੇਖ ਇੰਦਰ ਲੋਭਾਣਾ। ਪਰ ਕਰ ਜਾਏ ਸਰਾਪ ਲੈ, ਹੋਏ ਸਹਿਜ ਭਗ ਪਛੋਤਾਣਾ। ਸੁਈਆ ਹੋਆ ਇੰਦਰ ਲੋਕ, ਲੁਕਿਆ ਸਰਵਰ ਮਨ ਸਮਝਾ ਸਰਮਾਣਾ। ਸਹਿਜ ਭਗੋਂ ਲੋ ਇਨ ਸਾਹਸ, ਲੈ ਦੋਈ ਇੰਦਰਪੁਰੀ ਸਦਾਣਾ। ਸਤੀ ਸਤੋਂ ਟਲ ਸਿਲਾ, ਹੋਏ ਨਦੀ ਕਿਨਾਰੇ ਬਾਜ ਪੁਰਾਣਾ। ਰਘੁਪਤ ਚਰਨ ਸੁਹੰਦਿਆ, ਚੱਲੀ ਸੁਰਗਪੁਰੇ ਬਣੇ ਬਿਬਾਣਾ। ਭਗਤ ਵਸ਼ਲ ਭਲੇ ਆਈਓ, ਪਤਿਤ ਉਧਾਰਨ ਪਾਪ ਕਮਾਣਾ। ਗੁਣੋ ਗੁਣ ਸਭ ਕੋ ਕਰੈ, ਔਗਣ ਕੀਤੇ ਗੁਣ ਤਿਸ ਜਾਣਾ। ਅਬਗਤ ਗਤ ਕਿਆ ਆਖ ਵਖਾਣਾ। ਪੌੜੀ ਉੱਨਵੀਂ। ਬਾਲਮੀਕ ਬਟਵਾੜਾ, ਵਾਟੈ ਮਾਨਸ ਮਾਰਦਾ। ਬੈਠਾ ਬਾਲਮੀਕ ਬਟਵਾੜਾ, ਪੂਰਾ ਸਤਿਗੁਰ ਭੇਟਿਆ। ਮਨ ਵਿੱਚ ਹੋਆ ਖਿੰਝੋ ਤਾੜਾ, ਮਾਰਨ ਨੂੰ ਲੋਚੈ ਘਣਾ। ਕੱਢ ਨਾ ਹੰਗੈ ਹੱਥ ਉਘਾੜਾ। ਸਤਿਗੁਰ ਮਨੁਆ ਰਾਖਿਆ, ਹੋਏ ਨਾ ਆਵੈ ਉਛੈ ਹਾੜਾ। ਔਗਣ ਸਭ ਪਰਗਾਸਿਅਨ, ਰੁਜ਼ਗਾਰ ਹੈ ਇਹੋ ਅਸਾੜਾ। ਘਰ ਵਿੱਚ ਪੁੱਛਣ ਕੱਲਿਆ, ਅੰਤ ਕਾਲ ਹੈ ਕੋਇ ਅਸਾੜਾ। ਕੋੜ ਮੜਾ ਚੌ ਖੰਨੀਐ, ਕੋਇ ਨਾ ਬੇਲੀ ਕਰ ਦੇ ਝਾੜਾ। ਸੱਚ ਦ੍ਰਿੜਾਏ ਉਦਾਰਿਆਨਾ, ਟੱਪ ਨਿਕੱਥਾ ਉਪੜਵਾੜਾ। ਗੁਰਮੁਖ ਲੰਘੇ ਪਾਪ ਪਹਾੜਾ। ਪੌੜੀ ਵੀਹਵੀਂ। ਅਜਾਮਲ। ਪਤਿਤ ਅਜਾਮਲ ਪਾਪ ਕਰ, ਜਾਏ ਕਲਾਵਤਨੀ ਦੇ ਰਹਿਆ। ਗੁਰ ਤੇ ਵੇ ਬੇਮੁਖ ਹੋਏ ਕੈ, ਪਾਪ ਕਮਾਵੈ ਦੁਰਮਤ ਦਹਿਆ। ਬਿਰਥਾ ਜਨਮ ਗਵਾਇਆ, ਭਵਜਲ ਅੰਦਰ ਫਿਰਦਾ ਵਹਿਆ। ਛੇ ਪੁੱਤ ਜਾਏ ਵੇਸਵਾ, ਪਾਪਾਂ ਦੇ ਫਲ ਇੱਛੈ ਲਹਿਆ। ਪੁੱਤ ਅਪੰਨਾ ਸਤਮਾ, ਨਾਉ ਧਰਨ ਚਿਤ ਉਮਹਿਆ। ਗੁਰੂ ਦਵਾਰੈ ਜਾਏ ਕੈ, ਗੁਰਮੁਖ ਨਾਉ ਨਰਾਇਣ ਕਹਿਆ।
ਅੰਤ ਕਾਲ ਜਮਦੂਤ ਵੇਹ, ਪੁੱਤ ਨਰਾਇਣ ਬੋਲੇ ਛਾਇਆ। ਜਮਗਣ ਮਾਰੇ ਹਰ ਜਨਾ, ਗਿਆ ਸੁਰਗ ਜਮ ਡੰਡ ਨ ਸਹਿਆ। ਨਾਇ ਲਏ ਦੁਖ ਡੇਰਾ ਢਹਿਆ। ਪੌੜੀ ਇੱਕਵੀਂ। ਗਣਕਾ। ਗਣਕਾ ਪਾਪਣ ਹੋਏ ਕੈ, ਪਾਪਾਂ ਦਾ ਗਲ ਹਾਰ ਪਰੋਤਾ। ਮਹਾਪੁਰਸ਼ ਆਚਾਨ ਚੱਕ, ਗਣਕਾ ਵਾੜੇ ਆਏ ਖਲੋਤਾ। ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸਨੋ ਦੇ ਤੁਨ ਤੋਤਾ। ਰਾਮ ਨਾਮ ਉਪਦੇਸ਼ ਕਰ, ਖੇਲ ਗਿਆ ਦੇ ਵਣਜ ਸੋਹਤਾ। ਲਿਵ ਲੱਗੇ ਤੇ ਤੋਤਿਓ, ਨਿਤ ਭਲਾਏ ਕਰੇ ਸੋਤਾ। ਪਤਤ ਉਧਾਰਨ ਰਾਮ ਨਾਮ, ਦੁਰਮਤ ਪਾਪ ਕਲੇਵਰ ਧੋਤਾ। ਅੰਤ ਕਾਲ ਜਮ ਜਾਲ ਤੋੜ, ਨਰਕੇ ਵਿੱਚ ਨਾ ਖਾਦ ਸੋ ਗੋਤਾ। ਗਈ ਬੈਕੁੰਠ ਬਿਬਾਨ ਚੜ, ਨਾਉ ਰਸਾਇਣ ਛੋਤ ਅਛੋਤਾ। ਥਾਉਨ ਨਿਥਾਵੇਂ ਮਾਨ ਮਨੋਤਾ। ਪੌੜੀ ਬਾਰ੍ਹਵੀਂ ਬਾਈਵੀਂ। ਪੂਤਨਾ। ਆਈ ਪਾਪਣ ਪੂਤਨਾ, ਦੋਹੀ ਥਣੀ ਵਿਉ ਲਾਏ ਵਹੇਲੀ। ਆਏ ਬੈਠੇ ਪਰਵਾਰ ਵਿੱਚ, ਨਿਉ ਲਾਏ ਨ ਵਾਹਣ ਨਵੇਲੀ। ਕੁਛੜ ਲਏ ਗੋਵਿੰਦ ਰਾਏ, ਕਰ ਚੇਟਕ ਚਤਰੰਗ ਮਹੇਲੀ। ਮੋਹਣ ਮੰਮੇ ਪਾਇਨ, ਬਾਹਰ ਆਈ ਗਰਭ ਗਹੇਲੀ। ਦੇ ਵਧਾਏ ਉਚਾਇਨ, ਤੈ ਚਰੇ ਆਰ ਨਾਰ ਅਠਖੇਲੀ। ਤਿਉ ਲੋਆਂ ਦਾ ਪਾਰ ਦੇ, ਚੰਬੜਿਆ ਗਲ ਹੋਏ ਦੁਹੇਲੀ। ਖਾਏ ਪਛਾੜ ਪਹਾੜ ਵਾਂਗ, ਜਾਏ ਪਈ ਉਜਾੜ ਧਕੇਲੀ। ਕੀਤੀ ਮਾਊ ਤੁਲ ਸਹੇਲੀ। ਪੌੜੀ ਤੇਈਵੀਂ। ਸ੍ਰੀ ਕ੍ਰਿਸ਼ਨ ਜੀ ਦਾ ਬਦਕ ਹੱਥੋਂ ਅੰਤ। ਜਾਏ ਸੁੱਤਾ ਗਰਭਾਸ ਵਿੱਚ, ਗੋਡੇ ਉੱਤੇ ਪੈਰ ਪਸਾਰੇ। ਚਰਨ ਕਵਲ ਵਿੱਚ ਪਦਮ ਹੈ, ਝਿਲਮਿਲ ਝਲਕੇ ਵਾਂਗੀ ਤਾਰੇ। ਬੱਧਕ ਆਇਆ ਪਾਲਦਾ, ਮਿਰਗੇ ਜਾਣ ਬਾਣ ਲੈ ਮਾਰੇ। ਦਰਸ਼ਨ ਡੇਠੋ ਸਜਾਏ ਕੈ, ਕਰਨ ਪਲਾਵ ਕਰੇ ਪੋਕਾਰੇ। ਗਲ ਵਿੱਚ ਲੀਤਾ ਕ੍ਰਿਸ਼ਨ ਜੀ, ਔਗਣ ਕੀਤਾ ਹਰ ਨਾ ਚਿਤਾਰੇ। ਕਰ ਕਿਰਪਾ ਸੰਤੋਖਿਆ, ਪਤਤ ਉਧਾਰਨ ਬਿਰਦ ਵਿਚਾਰੇ।
ਭਲੇ ਭਲੇ ਕਰ ਮੰਨਿਅਨ, ਬੁਰਿਆਂ ਦੇ ਹਰ ਕਾਜ ਸਵਾਰੇ। ਪਾਪ ਕਰਿੰਦੇ ਪਤਿਤ ਉਧਾਰੇ। ਭਲੇ ਭਲੇ ਕਰ ਮੰਨਿਅਨ, ਬੁਰਿਆਂ ਦੇ ਹਰ ਕਾਜ ਸਵਾਰੇ। ਪਾਪ ਕਰਿੰਦੇ ਪਤਿਤ ਉਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।